ਮਾਣ ਹੈ ਬੌਂਸੀ ਰਜੋਆ ਤੇ ਰਵੀ ਯੂ ਐਸ ਏ, ਉਹਨਾਂ ਦੇ ਵੱਲੋਂ ਨਗਦ ਰਾਸ਼ੀ ਹੈ ਇਕੱਤੀ ਹਜ਼ਾਰ ਜੋ ਮਾਨ ਸਨਮਾਨ ਯੋਧੇ ਨੂੰ ਦਿੱਤਾ ਜਾ ਰਿਹਾ ਹੈ। ਲਾਈਵ ਚੱਲ ਰਿਹਾ ਤਿੰਨ ਸੌ ਪੈਂਹਠ ਤੇ। ਮੈਂ ਇੱਕ ਗੱਲ ਆਖਦਾ, ਘੁਮਾਣਾ ਦੇ ਵਿੱਚ ਕਬੱਡੀ ਕੱਪ ਹੋਇਆ, ਸ਼ਾਇਦ ਇਹ ਕੋਈ ਬੰਦਾ, ਮੈਂ ਮੇਰਾ ਦਿਲ ਹੈ ਕਿਉਂਕਿ ਮੇਰੀ ਡਿਊਟੀ ਸੀਗੀ, ਨਹੀਂ ਕੀਤੀ ਉੱਥੇ। ਯੋਧੇ ਕੋਲੋਂ ਫਿਰ ਸੌਰੀ ਵੀ ਮੰਗੀ। ਉੱਥੇ ਯੋਧੇ ਨੂੰ ਚੌਦਾਂ ਲੱਖ ਦੀ ਗੱਡੀ ਦਿੱਤੀ ਐਨ ਆਰ I ਪ੍ਰਮੋਟਰਾਂ ਨੇ, ਡਿਜ਼ਰਵ ਕਰਦਾ ਸੀ, ਬਹੁਤ ਗਰੀਬ ਪਰਿਵਾਰ ਤੋਂ। ਤੇ ਜਿਹੜੇ ਯੋਧੇ ਨਾਲ ਜ- ਸ਼ਾਇਦ ਉਹ ਖੁੰਦਕ ਰੱਖਦੇ ਹੋਣ ਜਾਂ ਉਹਨਾਂ ਦੀ ਮਜਬੂਰੀ ਹੋਵੇ ਕੋਈ, ਯੋਧੇ ਦਾ ਮਾਣ ਸਨਮਾਨ ਸਟੇਜ ਦੇ ਕੋਲ ਖੜੀ ਕਰਕੇ ਗੱਡੀ ਕਰਵਾ ਕੇ ਘਰ ਨੂੰ ਭੇਜਤਾ। ਯੋਧੇ ਨੂੰ ਕਹਿੰਦੇ ਵੀ ਗਰਾਊਂਡ 'ਚ ਆਪਾਂ ਗੱਡੀ ਨਹੀਂ ਲੈ ਕੇ ਆਉਣ ਦੇਣੀ। ਇਹ ਕਬੱਡੀ ਦਾ ਮਹਾਨ ਖਿਡਾਰੀ ਹੈ, ਡਿਜ਼ਰਵ ਕਰਦਾ ਹੈ, ਸਾਡਾ ਫਰਜ਼ ਬਣਦਾ ਹੈ। ਯੋਧੇ ਲਈ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ।
ਜ਼ੋਰਦਾਰ ਤਾੜੀਆਂ ਮਾਰ ਦਿਓ। ਮਨਜੀਤ ਸਿਆਂ, ਹੁਣ ਤੇਰਾ ਮਾਨ ਸਨਮਾਨ ਵੀ ਹੋਣਾ ਹੈ।
ਪ੍ਰਾਚਾ ਭਾਜੀ ਇੱਕ ਮਿੰਟ। ਹੈਲੋ ਹੈਲੋ ਪ੍ਰਾਚਾ ਭਾਜੀ, ਇੱਕ ਮਿੰਟ, ਮਨਜੀਤ ਕੋ ਸਨਮਾਨ ਕਰਾ ਲਓ ਜਿਹੜੇ ਰਹਿੰਦੇ ਆ।